ਹਿੰਦ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T V one. ਸਭ ਨੂੰ ਪਤਾ ਹੈ ਕਿ ਇੱਕ ਨਵਾਂ ਜਿਹੜਾ ਕਾਨੂੰਨ ਬੱਚਿਆਂ ਦੇ ਲਈ ਜਿਹੜਾ ਲਿਆਂਦਾ ਗਿਆ ਸੀ, ਜਿਹੜਾ ਕਿ ਬਾਈ ਅਗਸਤ ਨੂੰ ਜਿਹੜਾ ਲਾਗੂ ਹੋਇਆ। ਅਸੀਂ ਗੱਲ ਕਰ ਰਹੇ ਹਾਂ ਬੱਚਿਆਂ ਦੇ ਕਾਨੂੰਨ, ਜਿਸ ਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਚੈਕਿੰਗ ਮੁਹਿੰਮ ਜਿਹੜੀ ਹੈ ਚਾਲੂ ਕੀਤੀ ਹੋਈ ਹੈ। ਪਰ ਲੇਕਿਨ ਪੰਜਾਬ ਦੇ ਦੀ ਆਪਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਖਬਰਾਂ ਆ ਰਹੀਆਂ ਨੇ, ਪਰ ਲੇਕਿਨ ਮੈਂ ਸਭ ਨੂੰ ਮੈਂ ਦੇਖ ਰਿਹਾ ਕਿ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਅਸਰ ਦਿਖਾਈ ਨਹੀਂ ਦੇ ਰਿਹਾ। ਮੈਂ ਰੋਪੜ ਦੀ ਜੇ ਗੱਲ ਕਰਾਂ, ਰੋਪੜ ਦੇ ਵਿੱਚ ਬਹੁਤ ਸਾਰੇ ਜਿਹੜੇ ਬੱਚੇ ਆ, ਉਹ ਸਕੂਟਰ, ਮੋਟਰਸਾਈਕਲ, ਗੱਡੀਆਂ ਲੈ ਕੇ ਘੁੰਮ ਰਹੇ ਨੇ ਤੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆ ਰਹੇ ਨੇ, ਜਿਸ ਦੇ ਤਹਿਤ ਸਾਡੇ ਰੋਪੜ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਕੱਲ੍ਹ ਕਾਫੀ ਚਲਾਨ ਜਿਹੜੇ ਕੀਤੇ ਗਏ ਨੇ, ਅ, ਜਿਨ੍ਹਾਂ ਦੇ ਵਿੱਚ ਛੋਟੇ ਬੱਚੇ ਵੀ, ਨਾਬਾਲਗ ਵੀ ਸ਼ਾਮਲ ਹੈ ਤੇ ਹੋਰ ਵੀ ਜੇ ਕਈ ਅ, ਤਰ੍ਹਾਂ ਦੇ ਵਾਹਨ ਸ਼ਾਮਲ ਹੈ। ਲੇਕਿਨ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਭ ਨੂੰ ਸਮਝਾਵਾਂਗੇ ਕਿ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਵਿਅਕਤੀ ਕਿਸੇ ਤਰ੍ਹਾਂ ਦਾ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ। ਉਹਦੇ ਲਈ ਲਾ- ਲਾਇਸੈਂਸ ਹੋਣਾ ਜ਼ਰੂਰੀ ਹੈ ਤੇ ਸਾਰੇ ਅ, ਪ- ਜਾਂ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਜੁਰਮਾਨਾ ਵੀ ਬੜਾ ਮੋਟਾ ਹੈ, ਕਾਰਵਾਈ ਵੀ ਪੇਰੈਂਟਸ ਦੇ ਖਿਲਾਫ ਹੋਵੇਗੀ ਜਿਹਦੇ ਨਾਂ ਤੇ ਜਿਹੜਾ ਅ, ਵਾਹਨ ਹੋਵੇਗਾ। ਇਸ ਦੇ ਤਹਿਤ ਸਾਡੀ ਇਹ ਖਾਸ ਰਿਪੋਰਟ, ਆਓ ਦੇਖਦੇ ਹਾਂ।
ਰੂਪਨਗਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਬੇਲਾ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਗਈ ਤੇ ਇਸੇ ਦਰਮਿਆਨ ਹੀ ਬਾਰਾਂ ਮਹਿਲਾਵਾਂ ਤੇ ਦੋ ਨਾਬਾਲਗ ਸਹਿਤ ਛੱਬੀ ਵਾਹਨਾਂ ਦੇ ਚਲਾਨ ਕੱਟੇ ਗਏ ਨੇ। ਦੱਸ ਦਈਏ ਕਿ ਇਸ ਦੇ ਨਾਲ ਦੋ ਵਾਹਨ ਇੰਪਾਊਂਡ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟ੍ਰੈਫਿਕ ਇੰਚਾਰਜ ਅਜੇ ਕੁਮਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਤੇ D S P traffic cum headquarter Mohit Singla ਦੀ ਅਗਵਾਈ ਦੇ ਵਿੱਚ ਬੇਲਾ ਚੌਂਕ ਦੇ ਵਿੱਚ ਨਾਕਾ ਲਾਇਆ ਗਿਆ ਤੇ ਇਸੇ ਦੌਰਾਨ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੇ ਚਲਾਨ ਕੀਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਮਹਿਲਾ ਕਮਾਂਡੋ ਪੁਲਿਸ ਵੀ ਤਾਇਨਾਤ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਮਹਿਲਾਵਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਬਾਰਾਂ ਅਜਿਹੀਆਂ ਮਹਿਲਾਵਾਂ ਦੇ ਚਲਾਨ ਵੀ ਕੀਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਦੋ ਨਾਬਾਲਗ ਸਕੂਲੀ ਵਿਦਿਆਰਥੀ, ਜਿਨ੍ਹਾਂ ਵੱਲੋਂ ਨਵੇਂ ਕਾਨੂੰਨ ਦੀ ਉਲੰਘਣਾ ਕੀਤੀ ਗਈ, ਤਾਂ ਉਹਨਾਂ ਦੇ ਵਾਹਨ ਦੀ ਚੈਕਿੰਗ ਹੋਈ ਹੈ। ਬਿਨਾਂ ਕਾਗਜ਼ਾਂ ਦੇ ਦੋ ਵਾਹਨ ਜਿਹੜੇ ਸੀ, ਉਹਨਾਂ ਨੂੰ ਇੰਪਾਊਂਡ ਵੀ ਕੀਤਾ ਗਿਆ। ਇਸ ਦੇ ਨਾਲ ਬਾਰਾਂ ਵਾਹਨ ਚਾਲਕਾਂ ਦੇ ਚਲਾਨ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਸਤੰਬਰ ਨੂੰ ਹੋਣ ਵਾਲੀ ਲੋਕ ਅਦਾਲਤ ਦੇ ਵਿੱਚ ਇਹਨਾਂ ਚਲਾਨਾਂ ਦਾ ਨਿਪਟਾਰਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਏਐਸਆਈ ਰਣਜੀਤ ਸਿੰਘ ਦਾ ਕਹਿਣਾ ਹੈ ਕਿ ਪਿਛਲੇ ਦਿਨੀਂ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਬੱਤੀ ਵਾਹਨਾਂ ਦੇ ਈ ਚਲਾਨ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਨਾਂ ਹੈਲਮੇਟ, ਬਿਨਾਂ number plate, triple riding, mobile using, driving licence, ਬਿਨਾਂ ਕਾਗਜ਼, ਰੋਂਗ ਪਾਰਕਿੰਗ ਤੇ ਸੀਟ ਬੈਲਟ ਆਦਿ ਕਾਨੂੰਨਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੀਤੇ ਜਾ ਰਹੇ ਨੇ। ਤੇ ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਕਈ ਹੋਰ ਅਧਿਕਾਰੀ ਵੀ ਮੌਜੂਦ ਸਨ। A S I traffic city incharge Ajay Kumar, A S I traffic Ranjit Singh, A S I traffic Didar Singh ਤੇ A S I traffic Satwinder Singh, A S I traffic Pawan Kumar ਤੇ ਹੋਰ ਮੁਲਾਜ਼ਮ ਮੌਕੇ ਤੇ ਮੌਜੂਦ ਸਨ।